Social media platform Meta ਨੇ ਹਾਲ ਹੀ ਵਿੱਚ 2024 ਵਿੱਚ ਹੋ ਰਹੀਆਂ ਆਮ ਵੱਡੀਆਂ ਚੋਣਾਂ ਨੂੰ ਲੈ ਕੇ ਅਕਾਊਂਟਸ, ਪੇਜਸ ਅਤੇ ਗਰੁੱਪ ਸਮੇਤ ਚੀਨ ਨਾਲ ਜੁੜੀਆਂ 60 ਤੋਂ ਵੱਧ ਅਜਿਹੀਆਂ ਇਕਾਈਆਂ ਦੀ ਪਛਾਣ ਕੀਤੀ ਹੈ ਅਤੇ ਉਹਨਾਂ ਨੂੰ ਹਟਾਇਆ ਹੈ। ਮੈਟਾ ਨੇ ਰਿਪੋਰਟ ਕੀਤੀ ਕਿ ਇਹ ਨੈਟਵਰਕ ਚੀਨ ਵਿੱਚ ਪੈਦਾ ਹੋਇਆ ਸੀ ਅਤੇ Australia, Canada, Bharat, New Zealand, Pakistan, UK ਅਤੇ ਨਾਈਜੀਰੀਆ ਸਮੇਤ ਵਿਸ਼ਵ ਵਿਆਪੀ Sikh ਭਾਈਚਾਰੇ ਨੂੰ ਟਾਰਗੇਟ ਕਰ ਰਿਹਾ ਸੀ। ਮੈਟਾ ਦੇ ਅਨੁਸਾਰ ਇਹਨਾਂ ਅਕਾਊਂਟਸ ਦਾ ਇੱਕ ਵਿਸ਼ਾਲ ਚੀਨ ਉਪਜਿਤ ਨੈਟਵਰਕ ਨਾਲ ਜੋੜਿਆ ਗਿਆ ਸੀ, ਜੋ ਪਹਿਲਾਂ ਭਾਰਤ ਅਤੇ ਤਿੱਬਤ ਨੂੰ ਨਿਸ਼ਾਨਾ ਬਣਾਉਂਦੇ ਹੋਏ ਪਾਇਆ ਗਿਆ ਸੀ, ਜਦਕਿ ਮੈਟਾ ਨੇ ਇਹਨਾਂ ਖਾਤਿਆਂ ਨੂੰ ਹਟਾ ਦਿੱਤਾ ਹੈ। ਮੈਟਾ ਦਾ ਕਹਿਣਾ ਹੈ ਕਿ ਇਸ ਨੇ ਅੱਜ ਪ੍ਰਕਾਸ਼ਿਤ ਆਪਣੀ ਤਿਮਾਹੀ ਰਿਪੋਰਟ ਦੇ ਅਨੁਸਾਰ ਇਸ ਦੇ ਪਲੇਟਫਾਰਮਾਂ ਤੇ ਪ੍ਰਚਾਰ ਮੁਹਿੰਮਾਂ ਤੇ ਰੋਕ ਲਗਾਈ ਹੈ, ਜਿਸ ਵਿੱਚ AI ਦੀ ਵਰਤੋਂ ਰਾਜਨੀਤਿਕ ਭਾਸ਼ਣ ਨੂੰ ਪ੍ਰਭਾਵਿਤ ਕਰਨ ਅਤੇ ਕੁਝ ਦ੍ਰਿਸ਼ਟੀਕੋਣਾਂ ਲਈ ਵਿਆਪਕ ਸਮਰਥਨ ਦਾ ਭਰਮ ਪੈਦਾ ਕਰਨ ਲਈ ਕੀਤੀ ਜਾ ਰਹੀ ਸੀ। ਕੁਝ ਕੰਪੇਨਜ਼ ਮੌਜੂਦਾ ਘਟਨਾਵਾਂ ਬਾਰੇ ਰਾਜਨੀਤਿਕ ਬਿਰਤਾਂਤ ਨੂੰ ਅੱਗੇ ਵਧਾ ਰਹੀਆਂ ਸਨ, ਜਿਸ ਵਿੱਚ Israel ਅਤੇ ਈਰਾਨ ਤੋਂ ਆਉਣ ਵਾਲੀਆਂ ਮੁਹਿੰਮਾਂ ਵੀ ਸ਼ਾਮਿਲ ਸਨ, ਜੋ Israel ਸਰਕਾਰ ਦੇ ਸਮਰਥਨ ਵਿੱਚ ਪੋਸਟਾਂ ਕਰ ਰਹੀਆਂ ਸਨ। ਨੈਟਵਰਕ ਨੇ ਦੁਨੀਆ ਭਰ ਦੇ ਰਾਜਨੀਤਿਕ ਏਜੰਡਿਆਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਨ ਲਈ ਫੇਸਬੁੱਕ ਅਤੇ ਇੰਸਟਾਗ੍ਰਾਮ ਅਕਾਊਂਟਸ ਦੀ ਵਰਤੋਂ ਕੀਤੀ। ਕੰਪੇਨ, ਜਿਨ੍ਹਾਂ ਵਿੱਚ ਕੁਝ ਬੰਗਲਾਦੇਸ਼, ਚੀਨ ਅਤੇ ਕ੍ਰੋਏਸ਼ੀਆ ਵਿੱਚ ਵੀ ਸ਼ੁਰੂ ਹੋਈਆਂ ਹਨ, ਨੇ ਸਿਆਸੀ ਅੰਦੋਲਨਾਂ ਦੇ ਸਮਰਥਨ ਵਿੱਚ ਪੋਸਟਾਂ ਕਰਨ, ਜਾਅਲੀ ਖਬਰਾਂ ਦੇ ਆਊਟਲੈਟਾਂ ਨੂੰ ਉਤਸ਼ਾਹਿਤ ਕਰਨ ਜਾਂ ਜਾਇਜ਼ ਖਬਰਾਂ ਗਰੁੱਪਸ ਦੀਆਂ ਪੋਸਟ ਤੇ ਟਿੱਪਣੀਆਂ ਕਰਨ ਲਈ ਜਾਅਲੀ ਖਾਤਿਆਂ ਦੀ ਵਰਤੋਂ ਕੀਤੀ ਜਾ ਰਹੀ ਸੀ। ਉਦਾਹਰਨ ਦੇ ਲਈ, ਚੀਨ ਵਿੱਚ ਪੈਦਾ ਹੋਣ ਵਾਲਾ ਇੱਕ ਨੈਟਵਰਕ ਕਈ ਦਰਜਨ ਇੰਸਟਾਗ੍ਰਾਮ ਅਤੇ ਫੇਸਬੁੱਕ ਅਕਾਊਂਟਸ, ਪੇਜਸ ਅਤੇ ਗਰੁੱਪਸ ਸ਼ਾਮਲ ਹਨ ਅਤੇ ਗਲੋਬਲ Sikh ਭਾਈਚਾਰੇ ਨੂੰ ਨਿਸ਼ਾਨਾ ਬਣਾਉਣ ਲਈ ਵਰਤਿਆ ਜਾ ਰਿਹਾ ਸੀ। Israel ਲਈ ਇਜਾਦ ਕੀਤੀ ਗਈ ਇੱਕ ਹੋਰ ਕੰਪੇਨ ਨੇ 500 ਤੋਂ ਵੱਧ ਫੇਸਬੁੱਕ ਅਤੇ ਇੰਸਟਾਗ੍ਰਾਮ ਖਾਤਿਆਂ ਦੀ ਵਰਤੋਂ ਕੀਤੀ ਤਾਂ ਜੋ ਸਥਾਨਕ ਯਹੂਦੀ ਵਿਦਿਆਰਥੀਆਂ, ਅਫਰੀਕੀ ਅਮਰੀਕੀਆਂ ਅਤੇ ਚਿੰਤਤ ਨਾਗਰਿਕਾਂ ਵੱਲੋਂ ਇਜ਼ਰਾਈਲੀ ਫੌਜੀ ਕਾਰਵਾਈ ਦੀ ਪ੍ਰਸ਼ੰਸਾ ਕੀਤੀ ਜਾ ਸਕੇ ਅਤੇ ਕੈਂਪਸ ਵਿਰੋਧੀ ਸੈਮੀਟਿਜ਼ਮ ਬਾਰੇ ਚਰਚਾ ਕੀਤੀ ਜਾ ਸਕੇ। ਹੋਰ ਕਿਸਮਾਂ ਦੀਆਂ ਸਮੱਗਰੀਆਂ ਦੇ ਨਾਲ-ਨਾਲ ਉਹਨਾਂ ਦੁਆਰਾ ਸਾਂਝੀ ਕੀਤੀ ਗਈ ਕੁਝ ਸਮੱਗਰੀ ਵੀ ਸ਼ਾਮਲ ਹੈ, ਜੋ ਨੈਟਵਰਕ ਸੰਭਾਵਿਕ ਤੌਰ ਤੇ ਜਨਰੇਟਿਵ AI tools ਦੀ ਵਰਤੋਂ ਕਰਕੇ ਬਣਾਏ ਗਏ ਸਨ। ਚੀਨ ਆਧਾਰਿਤ ਕੰਪੇਨ ਦੇ ਅਕਾਊਂਟਸ ਨੇ AI ਰਾਹੀਂ ਤਸਵੀਰਾਂ ਸਾਂਝੀਆਂ ਕੀਤੀਆਂ ਤੇ ਇਜ਼ਰਾਈਲੀ ਕੰਪੇਨ ਨੇ AI ਰਾਹੀਂ ਟਿੱਪਣੀਆਂ ਪੋਸਟ ਕੀਤੀਆਂ, ਜਿਸ ਦੀ ਵਰਤੋਂ ਵਿਆਪਕ ਤੌਰ ਤੇ ਕੀਤੀ ਜਾ ਰਹੀ ਸੀ। ਰਿਪੋਰਟ ਵਿੱਚ ਕਿਹਾ ਗਿਆ ਕਿ ਫਿਲਹਾਲ AI ਸੰਚਾਲਿਤ ਕੰਪੇਨ ਮੌਜੂਦਾ ਖੋਜ ਪ੍ਰਣਾਲੀਆਂ ਤੋਂ ਬਚਣ ਲਈ ਇੰਨੇ ਵਧੀਆ ਨਹੀਂ ਹਨ, ਜਿਸ ਨੂੰ ਲੈ ਕੇ ਸਖਤੀ ਵਿਖਾਉਂਦੇ ਹੋਏ ਇਹਨਾਂ ਵਿੱਚੋਂ ਕਾਫੀ ਸਾਰੇ ਅਕਾਊਂਟਸ ਨੂੰ ਫਿਲਹਾਲ ਮੈਟਾ ਵੱਲੋਂ ਬੰਦ ਕੀਤਾ ਗਿਆ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।